ਦੇ ਜਿਹੜੇ ਬੇਜ਼ਮੀਨੇ ਲੋਕ ਹੈ, ਕਿਰਤੀ ਮਜ਼ਦੂਰ ਲੋਕ ਹੈ, ਇਹਨਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਰਹਿਣ ਨੂੰ ਘਰ ਨਹੀਂ ਹੈ। ਮਰਲੇ ਮਰਲੇ, ਡੇਢ ਡੇਢ ਮਰਲੇ ਦੇ ਥਾਂ ਦੇ ਵਿੱਚ ਕਈ ਕਈ ਪੀੜ੍ਹੀਆਂ ਪਿੰਡਾਂ ਦੇ ਵਿੱਚ ਜੀਵਨ ਬਸਰ ਕਰ ਰਹੀਆਂ। ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਵੀ ਇੱਕ ਕਿੱਲਾ ਜ਼ਮੀਨ ਵੀ ਜੇ ਮਿਲ ਜੇ ਤਾਂ ਇੱਕ ਪਰਿਵਾਰ 4 ਕਨਾਲਾਂ ਜੇ ਕਣਕ ਬੀਜਦਾ ਹੈ, ਸਾਰੇ ਸਾਲ ਦੀ ਕਣਕ ਇੱਕ ਪਰਿਵਾਰ ਦੇ ਖਾਣ ਯੋਗ ਹੋ ਸਕਦੀ ਹੈ ਔਰ ਦੂਜੇ ਪਸ਼ੂ ਧਨ ਵੀ ਰੱਖ ਸਕਦਾ ਹੈ। ਅੱਜ ਇਹਨਾਂ ਲੋਕਾਂ ਕੋਲੇ ਆਪਦੇ ਰਹਿਣ ਨੂੰ ਜਗ੍ਹਾ ਨਹੀਂ ਹੈ। ਇੱਕ ਮੈਂ ਗੱਲ ਦੱਸਣੀ ਸਾਰੇ ਪੰਜਾਬ ਵਾਸੀਆਂ ਨੂੰ ਜ਼ਰੂਰੀ ਸਮਝਦਾ ਕਿ ਸਾਡੀ ਕਿਸੇ ਜੱਟ ਬਰਾਦਰੀ ਨਾਲ ਲੜਾਈ ਨਹੀਂ ਹੈ, ਸਾਡੀ ਕਿਸੇ ਪਾਰਟੀਕੂਲਰ ਕੌਮ ਨਾਲ ਲੜਾਈ ਨਹੀਂ ਹੈ, ਸਾਡੀ ਸਰਕਾਰ ਨਾਲ ਲੜਾਈ ਹੈ ਕਿ ਇਹ ਜਿਹੜੀ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਇਹਨੂੰ ਆਬਾਦ ਕੀਤਾ ਜਾਵੇ। ਇਹ ਕੇਜਰੀਵਾਲ ਦੇ ਨਾਂ ਤੇ ਠੱਗੀ ਮਾਰੀ ਜਾਂਦੇ ਹੈ। ਜਿੱਦਾਂ ਦੀ ਆ ਪੰਜਾਬ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਆਉਂਦਿਆਂ ਨੇ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਬਾਹਰੋਂ ਲਿਆ ਕੇ ਮੁੱਲ ਦੀਆਂ ਟਿਕਟਾਂ ਦੇ ਕੇ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਡੀਸੀ ਦਫ਼ਤਰ, ਜਿੱਥੇ ਕਿ avatar Singh sahota ਜੀ ਵੱਲੋਂ ਲੁਧਿਆਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਉਸ ਮੰਗ ਪੱਤਰ ਦੇ ਜਾਣਾਂਗੇ ਅਸੀਂ ਇਹਨਾਂ ਨੇ ਉਹ ਕਿਸ ਕਿਸ ਲਈ ਮੰਗ ਪੱਤਰ ਦਿੱਤਾ ਗਿਆ। ਸਭ ਤੋਂ ਪਹਿਲਾਂ ਆਪ ਜੀ ਦਾ ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਮੰਗ ਪੱਤਰ ਦਿੱਤਾ, ਕਿਸ ਰਿਲੇਟਡ ਦਿੱਤਾ ਜੀ?
ਸੈਣੀ ਸਾਹਿਬ, ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ, ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਭੇਜ ਰਹੇ ਹਾਂ, ਜਿਹਦੇ ਵਿੱਚ land ਸੀਲਿੰਗ ਐਕਟ 1972, ਜਿਹੜਾ ਕਿ ਇਹ ਡਿਫਾਈਨ ਕਰਦਾ ਹੈ ਕਿ ਇੱਕ ਪਰਿਵਾਰ ਪੰਜਾਬ ਦਾ 17.5 ਏਕੜ ਜ਼ਮੀਨ ਰੱਖ ਸਕਦਾ ਹੈ। ਔਰ ਅਸੀਂ ਇਹਦੇ ਨਾਲ ਨਾਲ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਅਤੇ ਪੰਜਾਬ ਸਰਕਾਰ ਦੀਆਂ ਜੋ ਜ਼ਮੀਨਾਂ ਹੈ, ਉਹਨਾਂ ਦਾ ਹਰ ਸਾਲ ਠੇਕਾ ਹੁੰਦਾ ਹੈ ਔਰ ਉਸ ਦੇ ਸਬੰਧ ਵਿੱਚ ਅਸੀਂ ਪੰਜਾਬ ਸਰਕਾਰ ਨੂੰ, ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਹਾਂ ਇਹਨਾਂ ਮੰਗ ਪੱਤਰਾਂ ਰਾਹੀਂ ਕਿ ਇਹ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਆ ਪੰਜਾਬ ਦੇ ਵਿੱਚ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ ਔਰ ਇਹਨਾਂ ਜ਼ਮੀਨਾਂ ਦਾ ਜਿਹੜਾ ਠੇਕਾ ਹਰ ਸਾਲ ਹੁੰਦਾ ਹੈ, ਇਹ ਠੇਕਾ ਵੀ ਕੇਵਲ ਤੇ ਕੇਵਲ ਉਹਨਾਂ ਕਿਰਤੀ ਮਜ਼ਦੂਰਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ।
ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਰੇ ਘਰਾਣੇ ਐਡੇ ਜ਼ਬਰਦਸਤ ਹੈ ਕਿ ਹਜ਼ਾਰਾਂ ਦੀ ਏਕੜ ਦੀ ਜ਼ਮੀਨ ਆ ਜਿਹੜੀ ਉਹ ਕਾਬਜ ਹੋਏ ਵੇ ਹੈ, 100-100 ਏਕੜ ਤਾਂ ਆਰਾਮ ਨਾਲ ਹੈ। ਔਰ ਜਿਹੜੀਆਂ ਇਹ ਵੱਡੀਆਂ ਢੇਰੀਆਂ ਦੇ ਕਾਬਜ ਲੋਕ ਹੈ, ਅਸੀਂ ਪੰਜਾਬ ਦੇ ਵਿਸ਼ੇਸ਼ ਕਰਕੇ ਸ਼ਡਿਊਲਡ ਕਾਸਟ ਲੋਕ ਇਹ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਖੋਹ ਕੇ, ਖਿੱਚ ਧੂ ਕੇ, ਜਿਵੇਂ ਮਰਜ਼ੀ ਭਲਾ ਘੱਟ ਰੇਟਾਂ ਤੇ ਲੈ ਕੇ ਇਹਨਾਂ ਨੇ ਢੇਰੀਆਂ ਇਕੱਠੀਆਂ ਕਰ ਲਈਆਂ। ਸੋ ਅੱਜ ਪੰਜਾਬ ਦਾ ਸ਼ਡਿਊਲਡ ਕਾਸਟ ਵਰਗ ਜਾਗ ਚੁੱਕਾ। ਭਲਾ ਇਹ ਜਾਲੀ ਸਰਟੀਫਿਕੇਟਾਂ ਦੀ ਲੜਾਈ ਅਸੀਂ ਲੜੀ ਆ ਲੰਮਾ ਸਮਾਂ, ਜਿਹਦੇ 'ਚ ਕਿ ਇਹ ਜਨਰਲ ਸਮਾਜ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੌਕਰੀਆਂ ਤੋਂ ਇਲਾਵਾ ਰਾਜਾਂ ਦੀਆਂ ਹਜ਼ਾਰਾਂ ਏਕੜ ਜ਼ਮੀਨ ਬੇਆਬਾਦ ਪਈ ਹੈ। ਔਰ ਇਸ ਬੇਆਬਾਦ ਤੇ ਬੰਜਰ ਭੂਮੀ ਨੂੰ ਜੇਕਰ ਇਹਨਾਂ ਕਿਰਤੀ ਮਜ਼ਦੂਰਾਂ ਦੇ ਵਿੱਚ, ਲੋਕਾਂ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਵੰਡ ਦਿੱਤੀ ਜਾਂਦੀ ਹੈ ਤਾਂ ਪੰਜਾਬ ਦੇ ਲਗਭਗ ਜਾ ਸਕਦਾ। ਇਹ ਲੋਕਾਂ ਨੂੰ ਜਿੱਥੇ ਰੁਜ਼ਗਾਰ ਮਿਲੂਗਾ। ਅੱਜ ਸਾਡੇ ਪਿੰਡਾਂ ਦੇ ਜਿਹੜੇ ਬੇਜ਼ਮੀਨੇ ਲੋਕ ਹੈ, ਕਿਰਤੀ ਮਜ਼ਦੂਰ ਲੋਕ ਹੈ, ਇਹਨਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਰਹਿਣ ਨੂੰ ਘਰ ਨਹੀਂ ਹੈ। ਮਰਲੇ ਮਰਲੇ, ਡੇਢ ਡੇਢ ਮਰਲੇ ਦੇ ਥਾਂ ਦੇ ਵਿੱਚ ਕਈ ਕਈ ਪੀੜ੍ਹੀਆਂ ਪਿੰਡਾਂ ਦੇ ਵਿੱਚ ਜੀਵਨ ਬਸਰ ਕਰ ਰਹੀਆਂ। ਔਰ ਜੇਕਰ ਇਹ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ ਇਹਨਾਂ ਲੋਕਾਂ ਨੂੰ ਜਿੱਥੇ ਰੁਜ਼ਗਾਰ ਮਿਲੂਗਾ, ਇਹਨਾਂ ਲੋਕਾਂ ਨੂੰ ਕੰਮ ਮਿਲੂਗਾ, ਕਿਉਂਕਿ ਜਿਹਦੇ ਕੋਲੇ 3.5 ਏਕੜ ਜ਼ਮੀਨ ਹੈ, ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਵੀ ਇੱਕ ਕਿੱਲਾ ਜ਼ਮੀਨ ਵੀ ਜੇ ਮਿਲ ਜੇ ਤਾਂ ਇੱਕ ਪਰਿਵਾਰ 4 ਕਨਾਲਾਂ ਜੇ ਕਣਕ ਬੀਜਦਾ ਹੈ, ਸਾਰੇ ਸਾਲ ਦੀ ਕਣਕ ਇੱਕ ਪਰਿਵਾਰ ਦੇ ਖਾਣ ਯੋਗ ਹੋ ਸਕਦੀ ਹੈ ਔਰ ਦੂਜੇ ਪਸ਼ੂ ਧਨ ਵੀ ਰੱਖ ਸਕਦਾ ਹੈ। ਅੱਜ ਇਹਨਾਂ ਲੋਕਾਂ ਕੋਲੇ ਆਪਦੇ ਰਹਿਣ ਨੂੰ ਜਗ੍ਹਾ ਨਹੀਂ ਹੈ, ਪਸ਼ੂ ਕਿੱਥੇ ਰੱਖੇ ਜਾ ਸਕਦੇ ਹੈ? ਔਰ ਇਹ ਪਰਿਵਾਰ ਪਿੰਡਾਂ ਦੇ ਵਿੱਚ ਖਾਸ ਕਰਕੇ ਦੁੱਧ, ਦਹੀਂ, ਮੱਖਣ, ਘਿਓ ਤੋਂ ਤਾਂ ਕੋਹਾਂ ਦੂਰ ਚਲਾ ਗਿਆ, ਕਿਉਂਕਿ ਜ਼ਮੀਨਾਂ ਨਹੀਂ, ਪਸ਼ੂ ਧਨ ਰੱਖਣ ਨੂੰ ਜਗ੍ਹਾ ਹੈ ਨਹੀਂ। ਸਾਡੇ ਬੰਦੇ ਕਿਤੇ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਖੇਤਾਂ 'ਚ ਕੋਈ ਪੱਠੇ ਖੋਤਣ ਜਾਂਦੇ ਆ, ਕੋਈ ਸਾਗ ਤੋੜਨ ਜਾਂਦੇ ਆ, ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਸੋ ਮੈਂ ਜਲਦੀ ਗਵਰਨਰ ਨੂੰ ਵੀ ਮਿਲ ਰਹੇ ਹਾਂ। ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਅਸੀਂ ਸੂਚਨਾ ਕਢਾ ਰਹੇ ਹਾਂ ਵੀ ਕਿਹੜੇ ਕਿਹੜੇ ਪਿੰਡ ਵਿੱਚ ਕਿੰਨੀ ਜ਼ਮੀਨ ਹੈ। ਅਕਸਰ ਦੇਖਣ ਚ ਆਇਆ ਕਿ ਇਹਨਾਂ ਲੋਕਾਂ ਨੇ, ਜਿਹੜੇ ਧਾੜਵੀ ਲੋਕ ਆ ਪਿੰਡਾਂ 'ਚ, ਵੱਡੇ ਜ਼ਿਮੀਂਦਾਰ ਹੈ, ਉਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਤੇ ਵੀ ਉਹ ਹੀ ਉਹਨਾਂ ਨੂੰ ਹੜੱਪ ਕਰੀ ਬੈਠੇ ਆ। ਅੱਜ ਉਹ ਜ਼ਮੀਨਾਂ ਦੇ ਉੱਤੇ ਸਾਡੇ ਦਲਿਤ ਪਰਿਵਾਰਾਂ ਦਾ ਜਿਹੜਾ ਸ਼ਡਿਊਲਡ ਕਾਸਟ ਪਰਿਵਾਰਾਂ ਦਾ 33% ਹਿੱਸਾ ਹੈ, ਉਹ ਵੀ ਇਹ ਨਿਗਲ ਜਾਂਦੇ ਆ। ਆਪਦੇ ਕਿਸੇ ਸੀਰੀ ਸਾਂਝੀ ਨੂੰ ਖੜਾ ਕਰਕੇ ਉਹਦੇ ਨਾਂ ਤੇ ਸਾਲ ਦੀ ਬੋਲੀ ਤੁੜਵਾ ਲੈਂਦੇ ਆ ਔਰ ਉਹਦਾ ਉਤਪਾਦਨ ਸਾਰੇ ਦਾ ਸਾਰਾ ਉਹਨਾਂ ਜ਼ਿਮੀਂਦਾਰ ਘਰਾਂ ਦੇ ਜਾਂਦਾ ਹੈ। ਸੋ ਸਾਡੇ ਜਿਹੜੇ ਸ਼ਡਿਊਲਡ ਕਾਸਟ ਲੋਕਾਂ ਦੀ ਉਹ ਮੰਦੀ ਹਾਲਤ ਹੈ। ਇੱਕ ਮੈਂ ਗੱਲ ਦੱਸਣੀ ਸਾਰੇ ਪੰਜਾਬ ਵਾਸੀਆਂ ਨੂੰ ਜ਼ਰੂਰੀ ਸਮਝਦਾ ਕਿ ਸਾਡੀ ਕਿਸੇ ਜੱਟ ਬਰਾਦਰੀ ਨਾਲ ਲੜਾਈ ਨਹੀਂ ਹੈ, ਸਾਡੀ ਕਿਸੇ ਪਾਰਟੀਕੂਲਰ ਕੌਮ ਨਾਲ ਲੜਾਈ ਨਹੀਂ ਹੈ, ਸਾਡੀ ਸਰਕਾਰ ਨਾਲ ਲੜਾਈ ਹੈ ਕਿ ਇਹ ਜਿਹੜੀ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਇਹਨੂੰ ਆਬਾਦ ਕੀਤਾ ਜਾਵੇ। ਇਹਨਾਂ ਲੋਕਾਂ ਨੂੰ ਜਿਹੜਾ ਜ਼ਮੀਨ ਦੇ ਕੇ, ਇਹਨਾਂ ਲੋਕਾਂ ਨੂੰ ਜ਼ਮੀਨ ਦੇ ਕੇ ਇਹਨਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਇੱਥੇ ਇਹਨਾਂ ਨੂੰ ਰੁਜ਼ਗਾਰ ਮਿਲੂਗਾ, ਉੱਥੇ ਪੰਜਾਬ ਵੀ ਖੁਸ਼ਹਾਲ ਹੋਊਗਾ। ਅੱਜ ਪੰਜਾਬ ਦੀ ਉਹ ਮੰਦੀ ਹਾਲਤ ਹੈ, ਤੁਹਾਨੂੰ ਵੀ ਪਤਾ ਵੀ ਪੰਜਾਬ ਸਰਕਾਰ ਸਾਰਾ ਖਜ਼ਾਨਾ ਪੰਜਾਬ ਦਾ ਇਹ ਕੇਜਰੀਵਾਲ ਦੇ ਨਾਂ ਤੇ ਠੱਗੀ ਮਾਰੀ ਜਾਂਦੇ ਆ। ਜਿੱਦਾਂ ਦੀ ਆ ਪੰਜਾਬ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਆਉਂਦਿਆਂ ਨੇ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਬਾਹਰੋਂ ਲਿਆ ਕੇ ਮੁੱਲ ਦੀਆਂ ਟਿਕਟਾਂ ਦੇ ਕੇ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ।
ਨਹੀਂ, ਜੋ ਜ਼ਮੀਨ ਪ੍ਰਾਪਤੀ ਦਾ ਸਿਸਟਮ ਤੁਸੀਂ ਇਹ ਆਪਣਾ ਦਿੱਤਾ, ਇਹ ਤੁਹਾਨੂੰ ਕਿਹੜੀ ਕਿਹੜੀ ਜਗ੍ਹਾ ਤੁਸੀਂ ਹੁਣ ਤੱਕ ਜ਼ਮੀਨ ਪ੍ਰਾਪਤੀ ਲਈ ਤੁਸੀਂ ਲੈਟਰ ਮੰਗ ਪੱਤਰ ਦੇ ਚੁੱਕੇ ਹੋ?
ਅਸੀਂ ਅੱਜ ਤੱਕ 15 ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਔਰ ਲਗਾਤਾਰ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਇਹ ਮੰਗ ਪੱਤਰ ਦੇ ਰਹੇ ਹਾਂ। ਅਸੀਂ ਗਵਰਨਰ ਤੋਂ ਵੀ ਸਾਨੂੰ ਅਗਲੇ ਹਫ਼ਤੇ ਟਾਈਮ ਮਿਲ ਜੂਗਾ ਔਰ ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਕਿਰਤੀ ਲੋਕਾਂ ਨੂੰ ਜਿਹੜਾ ਇਹ ਜ਼ਮੀਨ ਦੇ ਅਧਿਕਾਰ ਦੇ ਕੇ ਇਹਨਾਂ ਲੋਕਾਂ ਨੂੰ ਰਹਿਣ ਨੂੰ ਥਾਂ ਮਿਲੇ, ਛੱਤ ਮਿਲੇ, ਇਹਨਾਂ ਨੂੰ ਇਹ ਜ਼ਮੀਨ ਜਿਹੜੀ ਵੰਡ ਕੇ ਦਿੱਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਆਪ ਦਾ ਸੈਲਫ ਇੰਪਲੋਇਮੈਂਟ ਮਿਲ ਜੇ।
ਲੋਕਾਂ ਵੱਲੋਂ ਕਿੰਨਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਹੈ, ਜਿਹੜਾ ਅਸੀਂ ਇਹ ਮੈਸੇਜ ਮੀਡੀਆ ਰਾਹੀਂ, ਤੁਹਾਡੇ ਸਾਧਨਾਂ ਰਾਹੀਂ ਅਸੀਂ ਲੋਕਾਂ ਦਾ ਮੈਸੇਜ ਆ ਜਿਹੜਾ ਲੋਕਾਂ ਤੱਕ ਅਸੀਂ ਪੰਜਾਬ ਕੀ ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿੱਚ ਵੀ ਕੰਨੋਂ ਕੰਨ ਪਹੁੰਚਾਤਾ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਉਹ ਸਿਆਸਤਦਾਨ, ਉਹ ਅਮੀਰ ਘਰਾਣੇ ਜਿਹੜੇ ਕਿ ਇਹਨਾਂ ਤੇ ਕਾਬਜ ਨੇ, ਉਹ ਲਾਗੂ ਨਹੀਂ ਹੋਣ ਦਿੰਦੇ। ਭਲਾ ਉਹ ਰਾਜਸੀ ਲੀਡਰ ਹੋਣ, ਭਲਾ ਉਹ ਵੱਡੇ ਰਾਜੇ ਮਹਾਰਾਜੇ ਹੋਣ, ਰਾਜਿਆਂ ਦੀਆਂ ਜ਼ਮੀਨਾਂ ਹਜ਼ਾਰਾਂ ਏਕੜ ਹੈ ਪੰਜਾਬ 'ਚ, ਉਹ ਬੇਆਬਾਦ ਪਈਆਂ। ਇਸ ਲਈ ਇਹ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਦੇਣ ਆਏ ਆ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਕਿਰਤੀ ਬੇਜ਼ਮੀਨੇ ਲੋਕਾਂ ਨੂੰ ਜ਼ਮੀਨ ਦੇ ਅਧਿਕਾਰ ਦਿੱਤੇ ਜਾਣ।
ਠੀਕ ਹੈ ਜੀ, ਇਸ ਤੋਂ ਇਲਾਵਾ ਹੋਰ ਕੀ ਤੁਹਾਡੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗਾਂ ਤਾਂ ਸਾਡੇ ਦਲਿਤ ਪਰਿਵਾਰਾਂ ਦੀਆਂ ਬਹੁਤ ਜ਼ਿਆਦਾ ਹੈ, ਪਰ ਅੱਜ ਦਾ ਏਜੰਡਾ ਸਾਡਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਦਾ ਇਹੀ ਹੈ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਜਿਹੜੇ ਲੋਕ ਆ ਸ਼ਹਿਰਾਂ ਦੇ ਵਿੱਚ ਵੀ ਕਿਰਾਏ ਤੇ ਲੰਮੇ ਸਮੇਂ ਤੋਂ ਰਹਿ ਰਹੇ ਆ, ਭਲਾ ਉਹ ਰੇਹੜੀਆਂ ਵਾਲੇ ਮਜ਼ਦੂਰ ਹੋਣ ਯਾਰ, ਭਲਾ ਉਹ ਇੱਥੇ ਜਾਤ ਕੌਮ ਦਾ ਕੋਈ ਇਸ਼ੂ ਨਹੀਂ ਹੈ, ਕੋਈ ਸ਼ਡਿਊਲਡ ਕਾਸਟ ਦਾ ਇਸ਼ੂ ਨਹੀਂ ਹੈ, ਇੱਥੇ ਸਾਰੀਆਂ ਕੌਮਾਂ ਦੀ ਲੜਾਈ ਅਸੀਂ ਲੜਦੇ ਹਾਂ। 85% ਆਬਾਦੀ ਪੰਜਾਬ ਦੀ ਉਹ ਆਬਾਦੀ ਆ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਔਰ ਜੇ ਸਾਡੇ ਜੱਟ ਭਰਾ ਉਹਨਾਂ ਕੋਲੇ ਕਿੱਲਾ ਕਿੱਲਾ ਦੋ ਦੋ ਕਿੱਲੇ ਆ, ਉਹ ਵੀ ਇੱਕ ਬੜੇ ਬੇਵੱਸ ਹੈ। ਜੇ ਉਹਨਾਂ ਨੂੰ ਵੀ 17.5 ਏਕੜ ਜ਼ਮੀਨ ਮਿਲੂਗੀ ਤਾਂ ਪੰਜਾਬ ਇੱਕ ਖੁਸ਼ਹਾਲ ਸੂਬਾ ਪਹਿਲਾਂ ਦੀ ਤਰ੍ਹਾਂ ਬਣ ਸਕਦਾ।
ਉਹ ਕਿਵੇਂ ਮਿਲੇਗੀ ਲੋਕਾਂ ਨਾਲ ਜਿਨ੍ਹਾਂ ਨੇ ਜ਼ਮੀਨ ਵੇਚ ਚੁੱਕੇ ਨੇ, ਜਿਨ੍ਹਾਂ ਕੋਲ ਸੀਗੇ ਉਹ ਜ਼ਮੀਨ ਵੇਚ ਚੁੱਕੇ, ਬਾਹਰ ਜਾ ਚੁੱਕੇ ਨੇ ਜਾਂ ਕਿਤੇ ਕਿਤੇ ਨਾ ਕਿਤੇ ਸ਼ਿਫਟ ਹੋ ਚੁੱਕੇ ਨੇ, ਉਹਨਾਂ ਦਾ ਕੀ ਹੱਲ ਹੈ?
ਸਰ, ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਆ। ਲੈਂਡ ਸੀਲਿੰਗ ਐਕਟ ਦੀ ਡੈਫੀਨੇਸ਼ਨ ਹੈ ਇੱਕ, ਜਿਹੜੀ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਕਿ ਲੈਂਡ ਸੀਲਿੰਗ ਐਕਟ ਨੂੰ ਲਾਗੂ ਨਹੀਂ ਹੋਣ ਦਿੰਦੇ। ਲੈਂਡ ਸੀਲਿੰਗ ਐਕਟ ਇਹ ਕਹਿੰਦਾ ਕਿ ਪੰਜਾਬ ਦਾ ਹਰ ਨਾਗਰਿਕ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ।
ਅਗਲਾ ਤਾਂ ਕਹੇਗਾ ਮੈਂ ਪੈਸੇ ਦੇ ਕੇ ਲਿੱਤੀ।
ਪੈਸੇ ਦੇ ਕੇ ਲਿੱਤੀ ਆ, 17.5 ਏਕੜ ਰੱਖ ਲਏ। ਅਸੀਂ ਤਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਇਹਦਾ ਜਿਹੜਾ ਸਰਪਲਸ ਜ਼ਮੀਨਾਂ ਦੇ ਅਧਿਕਾਰ ਜਿਹੜੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਦਿੱਤੇ ਜਾਣ।
ਤੁਸੀਂ ਕੀ ਕਹੋਗੇ ਜੀ?
ਮੈਂ ਤੇ ਇਹੋ ਗੱਲ ਕਹਿਣਾ ਕਿ ਸ਼ਡਿਊਲ ਕਾਸਟ ਜਿੰਨੇ ਵੀ ਨੇ ਭਾਰਤ ਦੇ ਵਿੱਚ ਜਾਂ ਪੰਜਾਬ 'ਚ, ਜੇਕਰ ਇਹ ਸੱਚੀ ਮੁੱਚੀ ਜ਼ਮੀਨ ਪ੍ਰਾਪਤ ਕਰਨੀ ਚਾਹੁੰਦੇ ਨੇ ਤੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਆਪਣੀ ਸਰਕਾਰ ਬਣਾ ਲਓ ਔਰ ਜ਼ਮੀਨ ਜਿਹੜੀ ਆ ਪ੍ਰਾਪਤ ਕਰ ਲਓ। ਇਹ ਸਰਕਾਰ ਨੇ ਕੁਝ ਨਹੀਂ ਕਰਨਾ। ਇਹ ਸਰਕਾਰ 2 ਸਾਲ ਹੋ ਗਏ ਨੇ ਸ਼ਡਿਊਲ ਕਾਸਟ ਰਿਜ਼ਰਵੇਸ਼ਨ ਚੋਰ ਮੋਰਚੇ 'ਚ ਬੈਠੇ। ਇਹ ਤੁਹਾਡੇ ਨਾਲ ਭਗਵੰਤ ਮਾਨ ਨੇ ਆਪਣੀ ਵਿਧਾਨ ਸਭਾ ਵਿੱਚ 3 ਮਾਰਚ 2025 ਨੂੰ ਇਹ ਦਿੱਤੇ ਹਨ ਕਿ ਜਿੰਨੇ ਵੀ ਚੋਰ ਨੇ, ਜਿਨ੍ਹਾਂ ਨੇ ਗਲਤ ਲਾਏ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਕਰਾਂਗੇ, ਪਰ ਕਿਸੇ ਨੇ ਕੱਖ ਨਹੀਂ ਕੀਤਾ। ਹਾਰ ਕੇ ਅਸੀਂ ਹਾਈ ਕੋਰਟ ਨੇ ਕੁਝ ਨਾ ਕੁਝ ਇਹਨਾਂ ਨੂੰ ਠੱਲ ਪਾਈ ਹੈ, ਇੱਕ ਸਟੈਪ ਕਰਨਾ, ਪਰ ਅਸੀਂ ਜਿਹੜੇ ਆ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਫਿਜ਼ੀਕਲ ਵੈਰੀਫਿਕੇਸ਼ਨ ਜਿਹੜੀ ਉਹ।
ਜਿਹੜੇ ਨੇ ਕਿੱਥੇ ਕਿੱਥੇ ਸਾਡਾ ਹੱਕ ਮਾਰ ਕੇ ਬੈਠੇ ਨੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਦੇਖੋ ਜੀ, ਅਸੀਂ 2.5 ਸਾਲ ਹੋ ਗਏ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਧਰਨਾ ਦੇਈ ਬੈਠਿਆਂ ਨੂੰ, ਔਰ ਜਿਹੜੇ ਬੰਦੇ ਅਸੀਂ ਜਾਲੀ ਸਰਟੀਫਿਕੇਟਾਂ ਵਾਲੇ ਫੜ ਕੇ ਸਰਕਾਰ ਦੇ ਅੱਗੇ ਪੇਸ਼ ਕੀਤੇ ਐ, ਉਹ ਸਰਕਾਰ ਦੇ ਉਹਨਾਂ ਨਾਲ ਖਾਸ ਲਿਹਾਜ਼ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ 5 ਮਾਰਚ 2024 ਨੂੰ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਪਾਸ ਕੀਤਾ ਸੀ, ਕਿਉਂਕਿ ਅੱਗੇ ਪਾਰਲੀਮੈਂਟ ਦਾ ਇਲੈਕਸ਼ਨ ਆ ਰਿਹਾ ਸੀਗਾ, ਕਿ ਅਸੀਂ ਜਾਲੀ ਸਰਟੀਫਿਕੇਟ ਧਾਰਕਾਂ ਨੂੰ ਸਜ਼ਾਵਾਂ ਦਿਆਂਗੇ। ਦੁੱਖ ਦੀ ਗੱਲ ਹੈ, ਉਹ ਕਰਮਜੀਤ ਅਨਮੋਲ ਇਹਨਾਂ ਨੇ ਮਰਾਸੀ ਜਾਤੀ ਦਾ ਪਛੜੀ ਸ਼੍ਰੇਣੀ ਦੇ ਬੰਦੇ ਨੂੰ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਫਰੀਦਕੋਟ ਤੋਂ ਇਲੈਕਸ਼ਨ ਲੜਾਇਆ ਅਗਲੇ ਮਹੀਨੇ ਹੀ ਮੁੱਖ ਮੰਤਰੀ ਨੇ। ਸੋ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਕਿ ਇਹ ਜਾਲੀ ਸਰਟੀਫਿਕੇਟ ਆ ਜਿਹੜੇ ਇਹ ਰੱਦ ਕਰਾਉਣਗੇ, ਕਿਉਂਕਿ ਕਰਮਜੀਤ ਅਨਮੋਲ ਤਾਂ ਇਹਨਾਂ ਦੀਆਂ ਸਟੇਜਾਂ ਅਟੈਂਡ ਕਰਦਾ। ਔਰ ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੁੱਖ ਮੰਤਰੀ ਨੂੰ ਕਿ ਜਿਹੜੇ ਬੰਦੇ ਡਿਫਾਲਟਰ ਹੈ ਉਹਨਾਂ ਲੋਕਾਂ ਨੂੰ ਜਦੋਂ ਆਪਦੀਆਂ ਸਟੇਜਾਂ ਅਟੈਂਡ ਕਰਾਉਂਦਾ। ਦੇਖੋ, ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੀ ਅਸੀਂ ਲੜਾਈ ਲੜਦੇ ਆ, ਉਹਨਾਂ ਲੋਕਾਂ ਦੇ ਘਰੇ 7-7 ਵੋਟਾਂ ਹੈ, ਔਰ ਜਿਨ੍ਹਾਂ ਦੇ ਪੱਖ ਪੂਰਦਾ ਉਹਨਾਂ ਦੀ ਇੱਕ ਇੱਕ ਵੋਟ ਆ, ਉਹ ਵੀ ਬਾਹਰ ਬੈਠੇ ਆ ਮੁੰਡੇ ਕੁੜੀਆਂ ਉਹਨਾਂ ਦੇ। ਸੋ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੇ ਝਾੜੂ ਸਿਰ ਤੇ ਚੱਕ ਚੱਕ ਕੇ 92 ਐਮਐਲਏ ਤੁਹਾਨੂੰ ਦਿੱਤੇ ਆ ਔਰ 92 ਐਮਐਲਏ ਦੇ ਕੇ ਤੁਹਾਨੂੰ ਸਰਕਾਰ ਬਣਾਈ ਹੈ। ਅੱਜ ਨਾ ਤਾਂ ਮੁਲਾਜ਼ਮ ਸੌਖਾ, ਨਾ ਪੈਨਸ਼ਨਰ ਸੌਖਾ, ਬੇਰੁਜ਼ਗਾਰਾਂ ਦੇ ਇਹ ਡਾਂਗਾ ਸੋਟੀਆਂ ਮਾਰਦੇ ਆ। ਸਾਡੇ ਮੁੰਡੇ ਕੁੜੀਆਂ ਵੱਡੇ ਵੱਡੇ ਮਤਲਬ ਫਿਲਾਸਫਰ, ਅੱਜ ਯਾਰ ਪੜ੍ਹੇ ਲਿਖੇ ਮੁੰਡੇ ਐਮਏ ਬੀਐਡ ਝੋਨਾ ਲਾਈ ਜਾਂਦੇ ਆ, ਲੱਤਾਂ ਵਿੱਚ ਦੀ ਰੱਬ ਨਹੀਂ ਦਾ ਪਤਾ ਲੱਗਦਾ ਜਦੋਂ ਉਬਲਦੇ ਪਾਣੀ ਵਿੱਚ ਝੋਨਾ ਲਾਉਂਦੇ ਆ। ਮੁੱਖ ਮੰਤਰੀ ਨੂੰ ਕਹੋ, ਕਹਿੰਦਾ ਮੈਂ ਕਿਸਾਨ ਦਾ ਪੁੱਤ ਆਂ, ਵੜ ਕੇ ਵਿਖਾਵੇ ਝੋਨੇ ਵਾਲੇ ਖੇਤ 'ਚ। ਆਈ ਬਦਲੀਆਂ ਸੀ ਲੋਕਾਂ ਨੇ ਬਦਲਾਅ ਦੀ ਨੀਤੀ ਲਿਆ ਕੇ। ਅੱਜ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ ਔਰ ਪਟਿਆਲੇ ਵਾਲਿਆਂ ਨੇ ਤਾਂ ਆਪਦੀ ਹੋਂਦ ਵਿਖਾਤੀ। ਮੈਂ ਝਾੜੂ ਦੇ ਵਰਕਰਾਂ ਨੂੰ ਬੇਨਤੀ ਕਰਦਾ, ਓਏ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਹਨਾਂ ਲੋਕਾਂ ਨੇ ਤੁਹਾਨੂੰ ਟਿਕਟਾਂ ਨਹੀਂ ਦੇਣੀਆਂ। ਅੱਜ ਕੇਜਰੀਵਾਲ ਨੂੰ ਰਾਜ ਸਭਾ ਮੈਂਬਰ ਬਣਾਉਣ ਵਾਸਤੇ ਨੂੰ ਰਾਜ ਸਭਾ ਤੋਂ ਐਮਐਲਏ ਬਣਾਇਆ ਜਾ ਰਿਹਾ ਹੈ। ਇਹਨਾਂ ਨੇ ਤੁਹਾਡਾ ਪੱਖ ਨਹੀਂ ਪੂਰਨਾ। ਸਾਰਾ ਪੰਜਾਬ ਜਿਹੜਾ 20 ਸਾਲ ਪਿੱਛੇ ਲੈ ਗਏ ਔਰ ਸਾਰਾ ਬਜਟ ਆ ਜਿਹੜਾ ਪੰਜਾਬ ਦਾ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਮੁੱਖ ਮੰਤਰੀ ਨੇ। ਸੋ ਮੈਂ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਉਹ ਬਾਜੋ ਬਚਾ ਲਓ ਪੰਜਾਬ। ਇਹ 92 ਐਮਐਲਏ ਕੁਛ ਨਹੀਂ ਕਰਦੇ, ਇਹ 92 ਐਮਐਲਏ ਤਾਂ ਇਹਨਾਂ ਦੀ ਝੋਲੀ 'ਚ ਪਏ ਹੋਏ ਆ।
ਇਹਨਾਂ ਲੋਕਾਂ ਨੇ ਇਹ ਗੂੰਗੇ ਬੋਲੇ ਬਹਿਰੇ ਹੋ ਚੁੱਕੇ ਆ। ਮੁੱਖ ਮੰਤਰੀ ਵੀ ਹੋ ਸਕਦਾ ਮਜਬੂਰ ਹੋਵੇ ਜਿਹੜਾ ਨਹੀਂ ਬੋਲਦਾ ਕਿ ਕੇਜਰੀਵਾਲ ਦੇ ਅੱਗੇ ਗੋਡੇ ਟੇਕੀ ਬੈਠਾ। ਉਹ ਲੁਧਿਆਣਾ ਵਾਸੀਓ, ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਨਾ ਦਿਓ ਜੇ, ਕਿਉਂਕਿ ਭਵਿੱਖ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਇੰਡੀਆ ਦੇ ਵਿੱਚ ਨਹੀਂ ਦੇਖਣਾ ਚਾਹੁੰਦੇ। ਪਹਿਲਾਂ ਇਹਨਾਂ ਨੇ ਦਿੱਲੀ ਲੁੱਟੀ, ਹੁਣ ਪੰਜਾਬ ਲੁੱਟਣ ਵਾਸਤੇ ਆ। ਪੰਜਾਬ ਦੇ ਜਿਹੜੇ ਫੇਲ ਹਾਰੇ ਹੋਏ ਐਮਐਲਏ ਇੱਥੇ ਲਿਆ ਕੇ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਇਹਨਾਂ ਨੂੰ।